27000 ਕੁਰਕੀਆਂ ਦੇ ਆਰਡਰ ਆਏ ਪਏ ਆ ਪੰਜਾਬ ਦੀ ਧਰਤੀ ਤੇ ਅਸੀਂ ਤਾਂ ਅੱਜ ਵੀ ਤੇਰੇ ਨਾਲ ਸਵਾਲ ਜਵਾਬ ਕਰਨ ਵਾਸਤੇ ਪਿੰਡਾਂ 'ਚ ਤੇਰੇ ਮੱਥੇ 'ਚ ਵੱਜਦੇ ਆ ਕੱਲ ਵੀ ਵਜੇ ਸੀ ਤੇਰੇ ਇੱਕ ਨੁਮਾਇंदे ਦੇ ਇਹ ਲੜਾਈ ਕੱਲੇ ਧਰਨਿਆਂ ਨਾਲ ਨਹੀਂ ਇਹ ਪਰਨਿਆਂ ਨਾਲ ਸਿਰਾਂ ਤੇ ਬੰਨੇ ਪਰਨਿਆਂ ਨਾਲ ਸੰਯੁਕਤ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ ਵੱਲੋਂ ਜ਼ਬਰਦਸਤ ਮੁੱਦੇ ਨੂੰ ਲੈ ਕੇ ਦਿੱਤੇ ਪ੍ਰੋਗਰਾਮ ਸ਼ਾਮਲ ਕਿਸਾਨ ਬੀਰੋ ਤੇ ਬੱਚਿਓ ਭੈਣੋ ਪੰਜਾਬ ਦੀ ਸਰਕਾਰ ਜਿਹੜੀ ਤੁਸੀਂ ਬਹੁਤ ਚਾਵਾ ਨਾਲ ਬੜਾਈ ਸੀ ਜਦੋਂ ਇਹ ਹੋਣ ਚਾਹੀਐ ਸਾਡੇ ਆਪ ਦੇ ਬਹੁਤ ਸਾਰੇ ਪਿੰਡਾਂ ਗਿਆ ਸੱਥਾਂ ਚ ਬੰਦੇ ਕਸ਼ਾ ਬਜਾਉਂਦੇ ਸੁਣੇ ਗਏ ਤੇ ਲਟੇਰੇ ਪਾਸੇ ਕਰਤੇ ਆਪ ਦੀ ਸਰਕਾਰ ਆ ਗਈ ਹੁਣ ਵਧੀਆ ਕੰਮ ਕਰਿਆ ਕੋ ਤੁਸੀਂ ਸਾਡੀਆਂ ਵੀਡੀਓ ਸੋਲਿਓ ਅਸੀਂ ਤੁਹਾਨੂੰ ਉਦੋਂ ਕਿਹਾ ਸੀ ਵੀ ਇਹ ਸਰਕਾਰ ਜਿਹੜੀ ਆ ਸਰਕਾਰ ਤੁਸੀਂ ਹੁਣ ਦੇਖਨੇ ਹੋ ਇਹ ਪਹਿਲੀਆਂ ਸਰਕਾਰਾਂ ਨਾਲੋਂ ਮਾੜੀ ਨਿਕਲੂ ਤੇ ਖਤਰਨਾਕ ਨਿਕਲੂ ਜਦੋਂ ਸਾਡੀ ਪਹਿਲੀ ਮੀਟਿੰਗ ਹੁੰਦੀ ਹੈ ਭਗਵੰਤ ਮਾਨ ਸਰਕਾਰ ਨਾਲ ਤਾਂ ਮਾਨ ਸਰਕਾਰ ਨੂੰ ਬੈਠ ਲਿਆ ਸਾਰ ਗੱਲਬਾਤ ਅਸੀਂ ਉਹਨੂੰ ਜਦੋਂ ਸ਼ੁਰੂ ਕਰਕੇ ਕੋਈ ਗੱਲ ਹਾਂ ਹਾਂ ਦੇ ਵਿੱਚ ਜਵਾਬ ਦੇਈ ਗਿਆ ਪਹਿਲੀ ਵਾਰ ਅਸੀਂ ਕਿਹਾ ਸੀ ਮਾਨ ਸਾਹਿਬ ਸਾਡੇ ਨਾਲ ਗੱਲ ਤੁਸੀਂ ਉਹਨੇ ਹੀ ਕਰਿਓ ਜਿੰਨੀ ਪੂਰੀ ਕਰਦੋ ਜਿਹੜੇ ਨਹੀਂ ਹੋ ਸਕਦੀ ਉਹ ਨਾ ਕਰਿਓ ਕਿਉਂਕਿ ਉਹ ਦਿਖਾ ਰਿਹਾ ਸੀ ਵੀ ਮੈਂ ਕਿਸਾਨਾਂ ਦੇ ਨਾਲ ਸਾਨੂੰ ਇਸ ਗੱਲ ਦਾ ਇਹ ਪਤਾ ਸੀ ਵੀ ਜੇ ਇਹਨੇ ਸਰਕਾਰ ਚਲਾਉਣੀ ਹੈ ਇਸ ਪ੍ਰਬੰਧ ਦੇ ਤਹਿਤ ਇਹਦੇ ਉੱਤੇ ਕੇਂਦਰ ਬੈਠਾ ਹੈ ਕੇਂਦਰ ਦੇ ਪਿੱਛੇ ਪਾਲੇ ਸੰਸਾਰ ਦੀਆਂ ਤਾਕਤਾਂ ਬੈਠੀਆਂ ਨੇ ਉਹ ਤਰ ਤੰ ਕੋਲੇ ਜਿਹੜੀਆਂ ਨੀਤੀਆਂ ਨੇ ਉਹ ਕੇਂਦਰ ਨੂੰ ਹਦਾਇਤ ਕਰ ਰਹੀਆਂ ਕੇਂਦਰ ਪੰਜਾਬ ਨੂੰ ਹਦਾਇਤ ਕਰ ਰਹੀਏ ਤੇ ਜਦੋਂ ਉਹ ਨੀਤੀਆਂ ਲਾਗੂ ਕਰੇਗਾ ਉਦੋਂ ਸਾਡੀ ਟੱਕਰ ਹੋਊਗੀ ਆਮਨੇ ਸਾਹਮਣੇ ਦੀ ਟੱਕਰ ਇਹ ਭਰਾਵੋ 3 ਤਰੀਕ ਦੀ ਮੀਟਿੰਗ ਦੇ ਵਿੱਚ ਸੋਨੂੰ ਪਤਾ ਲੱਗ ਜਈ ਗਿਆ 3 ਤਰੀਕ ਦੀ ਮੀਟਿੰਗ ਦੇ ਵਿਚਾਰੋਂ ਛੱਡ ਕੇ ਭੱਜਦਾ ਹੈ ਤੇ ਅਸੀਂ ਉਸੇ ਵੇਲੇ ਦੇਖਿਆ ਵੀ ਪੈਂਤਰਾ ਬਦਲ ਗਿਆ ਗੱਡੀ ਦੂਜੀ ਲਈ ਤੇ ਚੜ ਗਈ ਕਾਰਪੋਰੇਟਾਂ ਨੇ ਕੰਨ ਖਿੱਚ ਤੇ ਕਿ ਜੇ ਤੂੰ ਸਾਡੇ ਮੁਤਾਬਕ ਚੱਲੇਗਾ ਤਾਂ ਸਾਡੇ ਜੇ ਕਿਸਾਨਾਂ ਮੁਤਾਬਕ ਚੱਲੇਗਾ ਜਿੱਥੋਂ ਨਿਕਲੇ ਉੱਥੀ ਭੇਜਦਾ ਉਹ ਫੈਸਲਾ ਉਹਨੇ ਉਸੇ ਦਿਨ ਤੋਂ ਕਰ ਲਿਆ ਭਰਾ ਜ਼ਬਰਦਸਤ ਮੁੱਦਾ ਕਿਸੇ ਕਥਾ ਦਾ ਮੁੱਦਾ ਨਹੀਂ ਜੇ ਨੂੰ ਚੀਰਪਾੜ ਕਰਕੇ ਦੇਖੋ ਤਾਂ ਜਬਰਦਸ ਜਿਵੇਂ ਪਹਿਲਾਂ ਇੱਕ ਬਲਾਰਾ ਸਾਡਾ ਬੋਲ ਕੇ ਗਿਆ ਇਨਕਾਊਂਟਰ ਦੇ ਮੁੱਦਿਆਂ ਤੇ ਕਿੰਨੇ ਮੁੱਦੇ ਤੁਸੀਂ ਹੈਰਾਨ ਹੋਵੋਗੇ ਮੈਨੂੰ ਹੌਲੀ ਹੌਲੀ ਪਤਾ ਲੱਗਿਆ ਬਠੰਡਾ ਜੇਲ੍ਹ ਦੇ ਵਿੱਚ ਜੇਠੂ ਕਹਿੰਦਾ ਇੱਕ ਮਜ਼ਦੂਰਾਂ ਦਾ ਮੁੰਡਾ ਨਾਂ ਤਾਂ ਮੇਰੇ ਸੀਤੇ ਹੁਣ ਵੀ ਭੁੱਲ ਗਿਆ ਹਰਪ੍ਰਾਂਸ ਸਿੰਘ ਸ਼ਰਾਬ ਦੇ ਕੇਸ ਚ ਫੜਿਆ ਹੋਇਆ ਹੈ ਸ਼ਰਾਬ ਦੇ ਕੇਸ ਚ ਅਕਸਰ ਜਮਾਨਤ ਛੇਤੀ ਹੋ ਜਾਂਦੀ ਉਹਨੇ ਉੱਥੇ ਖੁਦਕੁਸ਼ੀ ਕਰਨੀ ਤੇ ਜੇਲ੍ਹ ਵਾਲਿਆਂ ਨੇ ਉਹਦੀ ਡੈੱਡ ਬਾਡੀ ਵਸਤੇ ਨੇ ਮਾਪਿਆਂ ਨੂੰ ਬੁਲਾਉਣ ਦੀ ਲੋੜ ਨਹੀਂ ਸਮਝੀ ਜੇਲ੍ਹ ਦੇ ਵਿੱਚ ਪੋਸਟਮਾਰਟੀ ਆਫ ਦੀ ਪੋਸਟਮਾਰਟ ਆਪਣੀ ਮਰਜ਼ੀ ਨਾਲ ਹੀ ਕਰਵਾ ਨਾ ਕਿਸੇ ਨੇ ਪੜਤਾਲ ਕੀਤੀ ਵੀ ਖੁਦਕੁਸ਼ੀ ਕਿਉਂ ਕਰ ਗਿਆ ਇਹਦਾ ਦੋਸ਼ੀ ਕੌਣ ਹੈ ਨਾ ਮਾਪਿਆਂ ਨੂੰ ਕਨਵੈਂਸ ਕਰਾਇਆ ਨਾ ਨਾਂ ਨੂੰ ਕੋਈ ਕੰਪਨਸੇਸ਼ਨ ਦਿੱਤੀ ਜene ਬੰਦਾ ਮਰ ਗਿਆ ਕਿ ਕੁੱਤਾ ਮਰ ਗਿਆ ਬਰਾਬਰ ਦੀ ਗੱਲ ਕਰਕੇ ਕੋਈ ਡੈੱਡ ਬੋਡੀ ਅਜੇ ਵੀ ਹਸਪਤਾਲ ਤੇ ਸੀ ਅਨੰਕੇ ਛੱਡਾ ਜਾਓ ਇਨਕਾਊਂਟਰ ਦੀਆਂ ਗੱਲਾਂ ਪਹਿਲਾਂ ਸਾਨੂੰ ਸੱਚੀ ਦੱਸ ਕੇ ਰਏ ਹੁਣ ਸਭ ਤੋਂ ਵੱਡਾ ਜ਼ਬਰ ਇਹ ਹੈ ਕਿ ਅੱਜ ਸਾਡੇ ਦੋ ਜਗ੍ਹਾ ਧਰਨੇ ਚੱਲ ਲੋ ਤੀਜਾ ਅਸੀਂ 2 ਜੁਲਾਈ ਤੱਕ ਦਾ ਬੁਲਤਨੀ ਕੀ ਇੱਕ ਤੇ ਨਵੇਂ ਮਸਲੇ ਜ਼ਮੀਨ ਨਾਲ ਜੁੜੇ ਹੋਏ ਖਾਈ ਵਾਲਾ ਵੀ ਖਾਣੇ ਪਿੰਡ ਵਾਲਾ ਵੀ ਜਿਉਂ ਦਾ ਕੱਲਾ ਇਹ ਨਹੀਂ ਵੀ ਆ ਤਿੰਨ ਮਸਲੇ ਆ ਦੋਨੇ ਵਾਲੇ ਪਿੰਡ ਦੇ ਵਿੱਚ ਵੀ ਇਹੀ ਅਬੋਰ ਦਾ ਸੀਡ ਵਾਲਾ ਮਸਲਾ ਵੀ ਇਹੀ 2700 ਏਕੜ ਦਾ ਪਟਿਆਲੇ ਦੇ ਬਠੋਈ ਪਿੰਡ ਵਾਲਾ ਵੀ ਇਹੀ ਆ ਜਿਹੜੀ ਜ਼ਮੀਨ ਪ੍ਰਾਪਤੀ ਵਾਲੇ ਲੜੇ ਨੇ ਸੰਗਰੂਰ ਦੇ ਵਿੱਚ ਸੈਂਕੜੇ ਏਕੜ ਜ਼ਮੀਨ ਦਾ ਜਿਨ੍ਹਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ੜਕਿਆ ਹੈ ਏਰੀ ਜ਼ਮੀਨ ਨਾਲ ਜੁੜਿਆ ਹੋਇਆ ਜਿਹਨੇ ਐਸ ਵੇਲੇ ਭਗਵੰਤ ਮਾਨ ਦੀ ਸਰਕਾਰ ਤੇ ਬੀਜੇਪੀ ਦੀ ਸਰਕਾਰ ਇੱਕ ਲਾਈਨ ਤੇ ਇੱਕ ਸਿਧਾਂਤ ਤੇ ਇੱਕ ਬੋਲੀ ਬੋਲ ਰਹੀ ਹੈਰਾਨ ਹੋਨੇ ਆ ਸੀ ਕਿ 2700 ਇੱਕ ਕਨਸੀਡ ਦੀ ਜ਼ਮੀਨ ਜਿਹੜੀ ਵੋਹਰ ਵਾਲੀ ਐ ਉਹ ਬੀਜਾਂ ਨੂੰ ਤਿਆਰ ਕਰਨ ਵਾਸਤੇ ਰੱਖੀ ਸੀ ਬੱਜਣ ਕੋਈ ਸੀ ਉਹ ਰਾ ਸਿੱਖਾਂ ਨੇ ਆਵਾਦ ਕਰਕੇ 60 ਸਾਲਾਂ ਤੋਂ ਉਹ ਬਾਹ ਬੀਜ ਰਹੇ ਨੇ ਉਹਨਾਂ ਦੇ ਕੋਠੇ ਨੇ ਮੋਟਰਾਂ ਨੇ ਜਿਹੜੀਆਂ ਵਿਚ ਢਾਵੀ ਦਿੱਤੀਆਂ ਵਿਚ ਰਹਿੰਦੀਆਂ ਵੀ ਰਾਤੋਂ ਰਾਤ ਉਥੇ ਜਥੇਬੰਦੀ ਸਾਡੀ ਕਮਜ਼ੋਰ ਐ ਥੋੜਾ ਮੋਟਾ ਕੰਮ ਹੋਊ ਰਾਸ ਇੱਕੋ ਲੜ ਰਹੇ ਨੇ ਸਾਡੀ ਜੱਤੇਬੰਦੀ ਵਿੱਚ ਇਨਵੋਲ ਹੈ ਉਹ ਲੜਾਈ ਚੱਲ ਰਹੀ ਪਟਿਆਲੇ ਦੇ ਵਿੱਚ 600 ਏਕੜ ਬਠੋਈ ਪਿੰਡ ਦੀ ਜ਼ਮੀਨ ਹੈ ਪੰਚਾਇਤੀ ਜ਼ਮੀਨ ਹੈ 60-65 ਸਾਲ ਤੋਂ ਬਾਹਰ ਹੈ ਨੇ ਚਾਰ ਮੇਰੀ ਕੋਰਟਾਂ 'ਚ ਜਿੱਤ ਗਏ ਉੱਥੇ ਕਰਦਾ ਕਹਿੰਦੇ ਜੀ ਦਿਖਾਓ ਤੁਸੀਂ ਕਾਗਜ ਦਿਖਾਓ ਤੁਹਾਡੇ ਕੋਲੇ ਸਟੇ ਹੈ ਵੀ ਤੁਸੀਂ ਬਿਨਾ ਨੋਟਸ ਤੇ ਆ ਗਏ ਬਿਨਾ ਧਲਾਤ ਆ ਗਏ ਜੇ ਸਾਡੇ ਕੋਲੇ ਕਾਗਜ ਨਹੀਂ ਕਹਿੰਦੇ ਹੁਣ ਤਾਂ ਫਿਰ ਇਹ ਜਮੀਨ ਤੋਂ ਨੂੰ ਛੱਡਣੀ ਪੈਣੀ ਆ ਕਬਜ਼ਾ ਲਾਣਾ ਲੋਕਾਂ ਨੇ ਵੀ ਆਜੋ ਮੋੜਨਾ ਪਏ ਜ ਜਣੀ ਐਸ ਵੇਲੇ ਜਿਹੜਾ ਇਹ ਜ਼ਬਰ ਹੈ ਇਹੇ ਜ਼ਬਰ ਹੋਰਾਂ ਜਬਰਾਂ ਨਾਲੋਂ ਜ਼ਿਆਦਾ ਖਤਰਨਾਕ ਜਿਹੜਾ ਇਸ ਜ਼ਬਰ ਦਾ ਵਿਰੋਧ ਕਰੂਗਾ ਉਹ ਅਤਵਾਦੀ ਵੀ ਹੈ ਉਹ ਦੇਸ਼ਦ్రోਹੀ ਵੀ ਹੈ ਦਿੱਲੀ ਚ ਕਾਦੇ ਵਾਸਤੇ ਲੜੇ ਸੀ ਬਈ ਤਿੰਨ ਕਾਨੂੰਨਾਂ ਵਾਸਤੇ ਤਿੰਨ ਕਾਨੂੰਨ ਕੀ ਸੀ ਜ਼ਮੀਨਾਂ ਖੋਣ ਦੀ ਖਤਰ ਹੈ ਸੀ ਨਾ 트럼ਪ ਜਿਹੜਾ ਟੈਕਸ ਮੁਤ ਵਪਾਰ ਵਾਲੀ ਪਾਲਿਸੀ ਲੈ ਰਿਹਾ ਹੈ ਉਹ ਕੀ ਹੈ ਮੰਡੀ ਖੋਣ ਦਾ ਮਸਲਾ ਜਿਹੜਾ ਮੰਡੀ ਨੀਤੀ ਭੇਜੀ ਹੈ ਕੇਂਦਰ ਨੇ ਪਿਛਲੇ ਦਿਨੀ ਪਿਛਲੇ ਸਾਲ 25 ਨਵੰਬਰ ਨੂੰ ਉਹ ਕੀ ਹੈ ਮੰਡੀ ਖੋਣ ਦਾ ਮਸਲਾ ਮੰਡੀ ਖੋਣ ਦਾ ਮਸਲਾ ਸਰਕਾਰੀ ਖਰੀਦ ਬੰਦ ਕਰਨ ਦਾ ਮਸਲਾ ਸਰਕਾਰੀ ਖਰੀਦ ਬੰਦ ਦਾ ਮਤਲਬ ਖੇਤੀ ਚੋਂ ਪੈਦਾਵਾਰ ਨੂੰ ਹਮਦਰੋਂ ਘਟਾਉਣ ਦਾ ਮਸਲਾ ਜ਼ਿੰਦਗੀ ਦੇ ਅੰਦੋੜਾ ਜਿਹੜੀਆਂ ਖੇਤੀ ਜੋ ਪੂਰੀਆਂ ਹੋਣੀ ਸੀ ਉਹ ਜ਼ਮੀਨਾਂ ਵੇਚ ਕੇ ਜ਼ਮੀਨਾਂ ਤੋਂ ਬਾਹਰ ਕਰਨ ਦਾ ਰੋਲਾ ਜ ਜਨੀ ਆ ਟਾਇਕਾ ਜਿਹੜਾ ਬਰਾ ਉਹ ਵੱਡਾ ਹੁਣ ਇਹ ਤਾਂ ਵੱਖਰੀ ਗੱਲ ਇਹ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਇੱਕ ਆਵਦਾ ਹੱਕ ਜਿਤਾਇਆ ਇੱਕ ਰਾਜੇ ਦੀ ਜ਼ਮੀਨ ਤੇ ਉਹਨਾਂ ਨੂੰ ਫੜ ਕੇ ਜੇਲਾ ਚ ਡੱਕਤਾ ਅਸਟੇਜ ਤੋਂ ਵਾਦਾ ਕਰ ਦਿਆ ਦਾਵਾ ਕਰ ਦਿਆ ਠੀਕ ਆ ਇਹ ਗੱਲ ਇਹ ਲੜਾਈ ਟਾਈਮ ਮੰਗੂਗੀ ਪਰ ਤੁਹਾਨੂੰ ਖਬਰਦਾਰ ਕਰ ਦਿਆਂ ਤੁਸੀਂ ਜ਼ਮੀਨਾ ਨਾਲ ਲੈ ਕੇ ਨਹੀਂ ਜੰਮੇ ਜਿੰਨਾ ਤੇ ਤੁਸੀਂ ਮਿਹਰਬਾਨੀਆਂ ਕਰਦੇ ਹੋ ਤੁਹਾਨੂੰ ਅਨਾਜ ਫਰੀ ਦੇ ਦਿੰਦੇ ਆ ਇਹ ਉਹਨਾਂ ਦੀ ਲੜਾਈ ਹੈ ਤੇ ਕਿਸਾਨ ਜਥੇਬੰਦੀਆਂ ਇਸ ਗੱਲ ਦਾ ਫੈਸਲਾ ਕਰੀ ਬੈਠੀਆਂ ਨੇ ਕਿ ਮਜ਼ਦੂਰਾਂ ਨਾਲ ਸਾਡੀ ਸਾਹਜ ਹੈ ਅਸੀਂ ਡਟ ਕੇ ਖੜਾਂਗੇ ਤੇ ਡਟ ਕੇ ਲੜਾਂਗੇ ਇਹ ਫੈਸਲਾ ਕੀਤਾ ਬਣਾਇਆ ਕੱਲੇ ਨਾ ਸਮਝ ਲਿਓ ਜ਼ਮੀਨ ਪ੍ਰਾਪਤੀ ਵਾਲਾ ਪਹਿਲਾਂ ਵੀ ਡੜ ਰਹੇ ਹਾਂ ਹੁਣ ਵੀ ਬਰਾਬਰ ਖੜਾਂਗੇ ਹੋਣਗੇ ਸਾਡੇ ਬਖਰੇਵੇਂ ਛੋਟੀਆਂ ਗੱਲਾਂ ਇਹ ਗੱਲ ਭਰਾਵੋ ਜਿਹੜੀ ਆ ਰਹੀ ਹੈ ਜਬਰ ਵਾਲੀ ਜਮੀਨਾ ਖੋਣ ਦੀ ਅਜੇ ਸਰਕਾਰ ਉਸ ਕਾਰਪੋਰੇਟ ਨੂੰ ਹੀ ਦਿਖਾ ਰਹੀ ਹੈ ਵੀ ਆਸੀਂ ਤੁਹਾਡੇ ਹੁਕਮਾਂ ਨੂੰ ਇੰਪਲੀਮੈਂਟ ਕਰ ਰਹੇ ਆ ਆ ਜਿਹੜਾ ਡੀਸੀ ਸਾਹਿਬ ਬੈਠੇ ਨੇ ਇਥੇ ਬਠਿੰਡੇ ਦੇ ਜਿਹਨੇ ਇਹਦਾ ਪਰਸਨਲ ਇੰਟਰਸਟ ਪਤਾ ਵੀ ਕੀ ਹੈ ਪਤਾ ਨਹੀਂ ਤਾਂ ਸਾਡੀ ਜਥੇਬੰਦੀ ਨਾਲ ਨਹੀਂ ਬਾਈ ਦੇ ਦੀ ਬਣਦੀ ਪਤਾ ਨਹੀਂ ਕਿਸੇ ਪਾਰਟੀ ਨਾਲ ਜੁੜਿਆ ਹੋਇਆ ਮਗਰੋਂ ਇਹ ਜਦੋਂ ਕੁੜੀਆਂ ਮਜ਼ਹਰਾ ਕਰ ਰਹੀ ਹੈ ਚਾਹ ਉਹ ਕਿਸ ਕਾਹ ਕਹਿੰਦਾ ਫਿਰ ਤਨਖਾਹਾਂ ਆਗਰਾਹਾਂ ਤੂੰ ਹੀ ਲੈ ਲਿਓ ਜਦਿਆਂ ਅਸੀਂ ਹੋ ਗਏ ਤਨਖਾਹਾਂ ਵਾਲੇ ਤੇ ਤੋ ਕਿਹੜਾ ਮੰਗਣਾ ਹੋਊਗਾ ਭਾਈ ਦੂਜੀ ਗੱਲ ਇਹ ਕਹਿ ਰਿਹਾ ਹੈ ਕਿ ਕਾਨੂੰਨ ਐਡਾ ਕਮਜ਼ੋਰ ਨਹੀਂ ਜੇ ਤੁਸੀਂ ਜ਼ਮੀਨਾਂ ਦੀ ਮਰਬੇਬੰਦੀ ਨਾ ਹੋਣ ਦਿਓ ਅਸੀਂ ਜਾਣਦੇ ਹਾਂ ਕਿ ਕਾਨੂੰਨ ਐਡਾ ਕਮਜ਼ੋਰ ਨਹੀਂ ਤੈਨੂੰ ਜਾਣਨਾ ਚਾਹੀਦਾ ਕਿ ਅਸੀਂ ਵੀ ਫਿਰ ਐਡੇ ਕਮਜ਼ੋਰ ਨਹੀਂ ਜੇ ਤੇਰਾ ਕਾਨੂੰਨ ਸਾਨੂੰ ਡਰੜ ਕੇ ਲੱਗ ਜੇ ਅਸੀਂ ਵੀ ਐਡੇ ਨਹੀਂ ਲਿਆ ਤੇਰੇ ਕਾਨੂੰਨ ਉਹ ਤੇਰਾ ਕਾਨੂੰਨ ਜਿਹੜਾ ਦਿੱਲੀ ਦੀ ਹਕੂਮਤ ਨੇ ਬਣਾਇਆ ਸੀ ਇੰਪਲੀਮੈਂਟ ਤਾਂ ਹੋਇਆ ਨਹੀਂ ਬਈ 27000 ਕੁਰਕੀਆਂ ਦੇ ਆਰਡਰ ਆਏ ਪਏ ਆ ਪੰਜਾਬ ਦੀ ਧਰਤੀ ਤੇ ਇਹ ਕੰਪਲੀਮੈਂਟ ਹੋਇਆ ਦਿਖਾ ਦਿਓ ਤੇਰਾ ਕਾਨੂੰਨ ਨਹੀਂ ਤੇਰੇ ਕਾਨੂੰਨ ਨੇ ਤਾਂ ਮਰਜੀ ਧਨੀਰ ਨੂੰ ਉਮਰ ਕੈਦੀ ਸਜ਼ਾ ਕਰਤੀ ਸੀ ਬੇਦੋਸ਼ੇ ਨੂੰ ਉਹ ਫਰਦਾ ਬਾਹਰ ਕਿਹੜੀ ਤਾਕਤ ਹੈ ਬਈ ਜੇ ਤਾਂ ਤੁਸੀਂ ਇਤਿਹਾਸ ਨਹੀਂ ਪੜਦੇ ਜੇ ਪੜ੍ਹੇ ਹੋਏ ਹੋ ਤੁਸੀਂ ਤਾਂ ਪੜ੍ਹ ਕੇ ਬੂਰਖਤਾ ਕਿਉਂ ਕਰਦੇ ਹੋ ਬਈ ਲੋਕਾਂ ਤੋਂ ਵੱਡੀ ਕੋਈ ਅਦਾਲਤ ਨਹੀਂ ਲੋਕਾਂ ਤੋਂ ਵੱਡਾ ਕੋਈ ਕਾਨੂੰਨ ਫਿਰ ਕਾਨੂੰਨ ਵੱਡਾ ਹੋਇਆ ਕਿ ਲੋਕ ਵੱਡੇ ਹੋਏ ਜੇ ਤੁਹਾਡਾ ਇਸ ਗੱਲ ਤੋਂ ਭਰੋਸਾ ਟੁੱਟਿਆ ਹੋਇਆ ਤਾਂ ਆ ਜਾਓ ਮੈਦਾਨ 'ਚ ਟੱਕਰ ਲਾਗੇ ਉਂਦੇ ਬੜਲਾ ਹਾਂ ਪਰਵਾਨ ਕਰਦੇ ਆਂ ਸੀ ਕਿ ਅਜੇ ਤੁਸੀਂ ਸਾਡੇ ਨਾਲ ਛੋਡੇ ਕੋਲੇ ਹਥਿਆਰ ਨਹੀਂ ਪਰ ਸਾਨੂੰ ਬਮਕਰ ਦੀ ਭਾਵਨਾ ਭੁੱਲੀ ਨਹੀਂ ਹੈ ਜੇ ਛੋਡੇ ਕਾਨੂੰਨ ਨੇ ਫੈਸਲਾ ਕਰ ਲਿਆ ਕਿ ਲਾਸ਼ਾਂ ਦੇ ਢੇਰਾ ਤੋਂ ਉਦੀ ਚੱਲ ਕੇ कमजोर ਨਹੀਂ ਰਹਿਣ ਦੇਣਾ ਕਾਨੂੰਨ ਨੂੰ ਕਾਨੂੰਨ ਦਾ ਝੰਡਾ ਬਰਦਾਰ ਕਰਨਾ ਹੈ بلند ਕਰਨਾ ਹੈ ਫਿਰ ਫੈਸਲਾ ਕਰਕੇ ਆਜੋ ਅਸੀਂ ਤਿਆਰ ਇਸ ਭਾਸ਼ਣ ਨਹੀਂ ਇੱਕ ਧੀਰੀ ਤਕਰੀਰ ਨਹੀਂ ਹੈ ਜੇ ਹਕੀਕੀ ਰੂਪ ਚ ਦੇਖਣਾ ਹੋਵੇ ਸਾਨੂੰ ਕਹਿੰਦੇ ਹੋ ਤੁਸੀਂ ਕਿ ਤੁਸੀਂ ਆਬਦੀ ਚਲਾਉਂਦੇ ਹੋ ਅਸੀਂ ਕਹਿੰਦੇ ਹਾਂ ਤੁਸੀਂ ਵਾਦਾ ਖਲਾਫੀ ਕਰਦੇ ਹੋ ਤੁਸੀਂ ਗੱਲ ਵੜਾ ਕੇ ਮੰਨ ਕੇ ਮੁੱਕਰਦੇ ਹੋ ਡੀਸੀ ਸਾਹਿਬ ਤੇਰੇ ਕੰਨ ਸੁਣਦੇ ਹੋਣਗੇ ਰੇਲੇ ਵਾਲੇ ਕੈਸ ਲੈਂਦਾ ਸਮਝੌਤਾ ਕਰਕੇ ਤੂੰ ਮੁੱਕ ਰਿਹਾ ਦੁੱਨੇ ਵਾਲੇ ਜ਼ਮੀਨ ਦੇ ਵਿੱਚ 25 ਮਬਰ ਤੇ 31 ਮਬਰ ਨੂੰ ਲਾਖੀ ਚਾਰਜ ਹੁੰਦਾ ਟੱਕਰ ਹੁੰਦੀ ਹੈ ਸਮਝੌਤਾ ਹੁੰਦਾ ਬੀਸੀ ਦਫ਼ਤਰ ਚ ਬਹਿ ਕੇ ਸਮਝਾਉਂਦਾ ਹੁੰਦਾ ਤੂੰ ਸਮਝਾਉਂਤਾ ਕਰਕੇ ਉੱਥੇ ਮੁਕਰਿਆ ਚਾਹੋ ਕਿ ਸਕੂਲ ਦੇ ਵਿੱਚ ਟੀਚਰਾਂ ਦੇ ਬਾਰੇ ਸਮਝਾਉਂਦਾ ਹੁੰਦਾ ਤੇਰਾ ਐਸ.ਡੀ.ਐਮ. ਜਾ ਕੇ ਵਿਸ਼ਵਾਸ ਦਿਵਾ ਕੇ ਧਰਨਾ ਚਕਾਉਂਦਾ ਤੂੰ ਉਹ ਗੱਲ ਕਹਿ ਕੇ ਫੇਰ ਮੁਕਰਿਆ ਬਾਰ ਬਾਰ ਤੂੰ ਮੁਕਰਦਾ ਬਾਰ ਬਾਰ ਤੇਰੇ ਇਹ ਪ੍ਰਭੂ ਮੁਕਰਦੇ ਤੇਰੇ ਤੇ ਭਰੋਸਾ ਕਿਵੇਂ ਕਰ ਲਈਏ ਕੋਈ ਮੈਨੂੰ ਦੱਸ ਦੇ ਟਾਈਮ ਟੂ ਦਾ ਮੈਂ ਕੋਈ ਹਿਸਾਬ ਨਹੀਂ ਕਰ। ਬਾਰ-ਬਾਰ ਭਰੋਸਾ ਤੁਹਾਡੇ ਤੇ ਕਿਵੇਂ ਕਰ ਲਈਏ? ਕਿ ਤੁਸੀਂ ਲੋਕਾਂ ਨੇ। ਇਹ ਗੱਲ ਅਸੀਂ ਤੈਨੂੰ ਨਹੀਂ ਕਹਾਂਗੇ। ਕਿ 2027 ਨੂੰ ਤੈਨੂੰ ਦੇਖਾਂਗੇ। 27 ਤੋਂ ਗਹਾਂ ਵਾਲਾ ਵੀ ਇਹ ਹੈ ਜੇ ਤੇਰੇ ਤੋਂ ਵੀ ਚੜਦਾ ਕੋਈ ਆ ਸਕਦਾ। ਅਸੀਂ ਤਾਂ ਅੱਜ ਵੀ ਤੇਰੇ ਨਾਲ ਸਵਾਲ ਜਵਾਬ ਕਰਨ ਵਾਸਤੇ ਪਿੰਡਾਂ 'ਚ ਤੇਰੇ ਮੱਥੇ 'ਚ ਵੱਜਦੇ ਆ। ਕੱਲ ਵੀ ਵਜੇ ਸੀ ਤੇਰੇ ਇੱਕ ਨੁਮਾਇंदे ਦੇ ਫਰੀਦਕੋਟ ਦੇ ਵਿੱਚ ਜਿਹੜਾ ਰਾਤ ਨੂੰ ਸਾਡੇ ਆਗੂ ਦੇ ਘਰੇ ਆ ਕੇ ਕਹਿੰਦਾ ਮੇਰੇ ਨਾਲ ਗੱਲ ਕਰ। ਇਸ ਕਰਕੇ ਅਸੀਂ ਖੜਾ ਛੱਡਣ ਵਾਲੇ ਨਹੀਂ। ਇੱਕ ਗੱਲ ਤੁਹਾਡੇ ਵਾਸਤੇ ਆ ਪ੍ਰਭੂ। ਜ਼ਮੀਨਾਂ ਪੋਲੀ ਪਤਲੀ ਲੜਾਈ ਨਾ ਨਹੀਂ ਬਚਣੀਆਂ। ਜਿਹੜੀਆਂ ਮੈਂ ਜ਼ਮੀਨਾਂ ਗਣਿਆਈਆਂ ਨੇ ਇਹ ਤਾਂ ਹੋ ਸਰਕਾਰੀ ਕਹਿ ਰਹੇ ਐ ਕਪੂਰਥਲੇ ਦਾ ਭਾਰਤ ਮਾਲਾ ਪ੍ਰੋਜੈਕਟ ਦੀ ਜ਼ਮੀਨ ਦਾ ਮਸਲਾ ਗਰਦਾਸਪੁਰ ਦਾ ਭਾਰਤ ਮਾਲਾ ਪ੍ਰੋਜੈਕਟ ਦਾ ਜ਼ਮੀਨ ਦਾ ਮਸਲਾ ਮਲੇਰਕੋਟ ਨੇ ਦਾ ਭਾਰਤ ਵਾਲਾ ਪ੍ਰੋਜੈਕਟ ਦਾ ਮਸਲਾ ਕੋਟਾਗਾ ਭਾਰਤ ਮਾਲਾ ਪ੍ਰੋਜੈਕਟ ਦਾ ਮਸਲਾ ਪੁਬਾਰਨੀਗੜ ਭਾਰਤ ਮਾਲਾ ਜ਼ਮੀਨ ਦਾ ਮਸਲਾ ਤੇ ਦੱਬ ਵਾਲੀ ਜ਼ਮੀਨ ਦਾ ਮਸਲਾ ਕੋ ਭਾਰਤ ਮਾਲਾ ਪ੍ਰੋਜੈਕਟ ਦਾ ਤੇ ਨੇੜੇ ਵਾਲੀ ਗੈਸ ਲਾਈਨ ਤੇ ਪਾਈਪ ਪੈਪ ਦਾ ਮਸਲਾ ਇਹ ਲੜਾਈ ਸਿਰਫ ਉਹ ਲੋਕਾਂ ਦੀ ਹੈ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਜ਼ਬਰੀ ਮਰਜ਼ੀ ਦੀਆਂ ਕੀਮਤਾਂ ਨਾਲ ਸਰਕਾਰ ਉਹਨਾਂ ਤੋਂ ਖੋ ਰਹੀ ਜਿਨ੍ਹਾਂ ਦੀ ਖਾਤਰ ਸੰਘਰਸ਼ ਕਰਕੇ ਬਣਦੀਆਂ ਕੀਮਤਾਂ ਲਈਆਂ ਪਰ ਜਿਹੜੀਆਂ ਛੋਡੀਆਂ ਜ਼ਮੀਨਾਂ ਨੇ ਇਹਨਾਂ ਵਾਸਤੇ ਮੱਧ ਪ੍ਰਦੇਸ਼ ਨੇ ਤਾਂ ਕਾਨੂੰਨ ਬਣਾ ਲਿਆ ਛੋੜੇ ਵਾਸਤੇ ਵੀ ਤਿਆਰੀ ਕਰ ਰਹੇ ਨੇ ਕਿ ਇਹ ਜ਼ਮੀਨਾਂ ਨੱਪਣੀਆਂ ਜੇ ਪੰਜਾਬ ਦੀ ਧਰਤੀ ਤੇ ਇਹ ਫੈਸਲਾ ਲਾਗੂ ਕਰ ਗਏ ਮਿੱਤਰੋ ਤਾਂ ਸਿਰਾਂ ਤੇ ਦਸਤਾਰਾਂ ਤੇ ਪੰਜਾਬੀ ਘਾਉਣ ਦਾ ਸਾਨੂੰ ਕੋਈ ਹੱਕ ਨਹੀਂ ਹੈ ਪੰਜਾਬ ਦੀ ਧਰਤੀ ਦੇ ਵਿੱਚ ਰੋਟੀ ਦਾ ਮਸਲਾ ਪੰਜਾਬ ਦੇ ਬੱਚਿਆਂ ਦੀ ਚੁੱਲ੍ਹੇ ਦਾ ਮਸਲਾ ਦਸਗਾਰ ਦਾ ਮਸਲਾ ਵਿੱਦਿਆ ਦਾ ਮਸਲਾ ਸੇਤੂ ਨਾਲ ਦੇ ਚੰਗੇ ਬਾਤਾ ਮਰਨ ਦੇ ਚੰਗੇ ਪਾਣੀ ਦਾ ਮਸਲਾ ਇਹ ਤਾਂ ਦੂਰ ਦੀਆਂ ਗੱਲਾਂ ਹੋਣਗੀਆਂ ਜੇ ਅਸੀਂ ਰੋਟੀ ਨਾ ਬਚਾ ਸਕੀ ਇਸ ਕਰਕੇ ਇਹ ਲੜਾਈ ਇਕੱਲੇ ਧਰਨਿਆਂ ਨਾਲ ਨਹੀਂ ਇਹ ਪਰਨਿਆਂ ਨਾਲ ਸਿਰਾਂ ਤੇ ਬੰਨੇ ਪਰਨਿਆਂ ਨਾਲ ਤੇ ਜ਼ਿੰਦਗੀਆਂ ਲਾਉਣ ਦੇ ਫੈਸਲੇ ਜੇ ਤੁਸੀਂ ਕਰ ਲੋਗੇ ਮਰਲਾ ਜ਼ਮੀਨ ਨਹੀਂ ਜਾਣ ਦਿੰਦੇ ਮਰਲਾ ਕੌਣ ਸਵਾਲ ਹੈ ਚਾਹੋ ਕਿ ਸਕੂਲ ਦਾ ਚਾਹੋ ਕਿ ਸਕੂਲ ਦਾ ਮਸਲਾ ਸਿਰਫ ਇਹ ਕੋਈ ਮਸਲਾ ਹੈ ਕਿ ਇੱਕ ਸਕੂਲ ਦੇ ਵਿੱਚ ਇੱਕ ਪ੍ਰਿੰਸੀਪਲ ਨੇ ਅਧਿਆਪਕ ਕੁੜੀਆਂ ਨਾਲ ਛੇੜਛਾੜ ਕੀਤੀ ਉਹ ਛੇੜਛਾੜ ਦੇ ਮਸਲੇ ਨੂੰ ਸੁਲਗਦੇ ਸੁਲਗਦੇ ਕੁੜੀਆਂ ਚਾ ਸਟਾਫ ਚ ਟੀਚਰਾਂ ਚਾਈ ਗੱਲ ਉਹ ਟੀਚਰਾਂ ਨੇ ਇਹ ਮਸਲੇ ਨੂੰ ਨੰਗਾ ਕੀਤਾ ਉਹ ਪ੍ਰਿੰਸੀਪਲ ਤੋਂ ਮਾਫੀ ਮੰਗਵਾਈ ਸਰਿਆਂ ਮਾਫੀ ਮੰਗਵਾ ਕੇ ਉਹਨੂੰ ਛੜ ਸਮਾਂ ਚੱਲਦਾ ਗਿਆ ਉਹ ਸਕੂਲ ਦਾ ਠੇਕੇਦਾਰ ਇੱਕ ਮਾਨਸਾ ਦਾ ਪਵਨ ਕੁਮਾਰ ਉਹਦੇ ਨਾਲ ਇੱਕ ਗਰਮੇਰ ਜੱਟਾਂ ਦਾ ਫਿਰ ਪਤਾ ਨਹੀਂ ਕਿਹਦਾ ਹੋਂ ਲੱਗਿਆ ਤਾਂ ਜੱਟਾਂ ਦਾ ਹੀ ਮੁੰਡਾ ਹੋਊਗਾ ਕੋਈ ਉਹ ਉਹਨਾਂ ਨੇ ਸਕੂਲ ਦਾ ਕੰਟੈਕਟ ਲੈ ਲਿਆ ਉਹਦੇ ਵਿੱਚ 30 70 ਦੀ ਰੇਸ਼ੋ ਦਾ ਤੁਹਾਨੂੰ ਪਤਾ ਹੀ ਐ ਜਿਵੇਂ ਚੰਡਾ ਨੂੰ ਦੱਸ ਕੇ ਗਿਆ ਵੀ ਉਹਦੇ ਚੋਂ ਐਨੇ ਪੈਸੇ ਉਹ ਜਿਹੜੇ ਸਰਕਾਰੀ ਰਾਸ਼ੀ ਸੀ ਉਹਦੇ ਵਿੱਚ ਵੀ ਟੀਚਰਾਂ ਦੀ ਤਨਖਾਹ ਦਿੰਦੇ ਉਦੇ ਵਿੱਚੋਂ ਹੀ ਆਪਦਾ ਜੋ ਮਾੜਾ-ਮੂਟਾ ਖਰਚਾ ਪਾਣੀ ਸੀ ਉਹ ਦਿੰਦੇ ਆਪਦੇ ਆਲਾ ਜਿਹੜਾ ਪਾਉਣਾ ਸੀ 30% ਉਹਨੂੰ ਛੱਡ ਕੇ 10-12 ਲੱਖ ਰੁਪਇਆ ਹਰੇਕ ਮਹੀਨੇ ਦਾ ਸਿਰਫ ਸਰਕਾਰੀ ਪੈਸੇ ਦੇ ਵਿੱਚੋਂ ਆਉਂਦੇ ਜਿਹੜੀਆਂ ਬੱਚਿਆਂ ਨੂੰ ਸਹੂਲਤਾਂ ਦੇਣੀਆਂ ਸੀ ਉਹ ਨਹੀਂ ਸੀ ਇਹ ਗੱਲ ਸੁਲਤਕੀ ਸੁਲਗੀ ਉਦੋਂ ਜ਼ਿਆਦਾ ਜ਼ੋਰ ਪੜ ਗਈ ਜਦੋਂ ਇਸ ਮੈਨੇਜਮੈਂਟ ਨੇ ਟੀਚਰਾਂ ਨੂੰ ਕਿਹਾ ਕਿ ਇਹ ਟੈਸਪੂਰ ਦਾ ਖਰਚਾ ਨਹੀਂ ਚੱਲ ਰਿਹਾ ਕਿਉਂ ਨਾ ਸੋਡੀਆਂ ਤਨਖਾਹਾਂ ਤੋਂ ਕੱਟ ਲਾ ਦਈਏ ਇਹ ਕਹਿੰਦੇ ਜੀ ਤਨਖਾਹਾਂ ਤਾਂ ਸਾਡੀਆਂ ਪਹਿਲੀ ਕੱਟ ਨੇ ਤੁਸੀਂ ਉਹਦੇ ਕੱਟ ਲਾਉਣ ਦੀ ਗੱਲ ਕਰਦੇ ਹੋ ਜਿਹਨੀਆਂ ਪਹਿਲਾਂ ਇਹਨਾਂ ਦੇ ਜਿੰਨੀਆਂ ਨਿਸ਼ਚਿਤ ਤਨਖਾਹਾਂ ਨੇ ਉਹਨਾਂ ਦੇ ਵਿੱਚੋਂ ਕੱਟ ਲਾ ਕੇ ਜਦੋਂ ਇਹਨਾਂ ਨੂੰ ਤਨਖਾਹ ਪੇ ਪੇਮਟੇ ਏਟੀਐਮ ਦਾ ਇਹਨਾਂ ਦਾ ਕਾਗਜ਼ ਫੜ ਕੇ ਉਸੇ ਵੇਲੇ ਪੈਸੇ ਕਿਹੜਾ ਜੇ ਕਿਸੇ ਦੀ 30000 ਹੈ ਉਹਨੂੰ 10000 ਮਿਲਦੀ ਜੇ ਕਿਸੇ ਦੀ 26000 ਹੈ ਉਹਨੂੰ 8000 ਤਨਖਾਹ ਮਿਲਦੀ ਤੇ ਇਹਨਾਂ ਦੇ ਵਿੱਚੋਂ ਵੀ ਉਹ ਕੱਟ ਲਾ ਕੇ ਇਹਨੂੰ ਘਟਾਉਣ ਦਾ ਜਿਹੜਾ ਮਸਲਾ ਸੀ ਉਹ ਕਰਨ ਲੱਗੇ ਤਾਂ ਇਥੋਂ ਗੱਲ 막 ਕਿਉਂਕਿ ਇਹ ਗੱਲ ਤਾਂ ਸੁਣਝ ਰਹੀ ਸੀ ਕਿ ਜਿੱਦਾਂ ਦੀ ਇਹ ਮੈਨੇਜਮੈਂਟ ਆਈ ਹੈ ਨਾ ਬੱਚਿਆਂ ਨੂੰ ਇਹਨਾਂ ਨੇ ਬੈਠ ਨਾ ਕਿਤਾਬਾਂ ਨਾ ਵਰਦੀਆਂ ਇਹਨਾਂ ਨੂੰ ਕਦੇ ਦਿੱਤੀਆਂ ਇਹ ਗੱਲ ਜ਼ੋਰ ਫੜ ਗਈ ਇਹਨਾਂ ਨੇ ਤਨਖਾਹ ਕਟਾਉਣ ਤੋਂ ਜਵਾਬ ਦਿੱਤਾ ਐਜੀਟੇਸ਼ਨ ਦਾ ਰੂਪ ਧਰ ਕੇ ਤੇ ਇਹਨਾਂ ਨੇ ਟਰਮੀਨੇਟ ਕਰਤਾ ਕਾਤਰਬੰਦ ਸਕੂਲੋਂ ਬਾਹਰ ਕੱਢੋ ਇੱਥੋਂ ਪਰ ਉਹ ਗੱਲ ਵਿਗੜੀ ਕਸੂਰ ਕੀ ਆ ਇਹਨਾਂ ਦਾ ਕਿ ਇਹਨਾਂ ਨੇ ਇੱਕ ਸਕੂਲ ਦੇ ਵਿੱਚ ਹੋਣ ਦੇ ਧ੍ਰੇਸ਼ਟਾਚਾਰ ਨੂੰ ਨੰਗਿਆ ਇਹਨਾਂ ਤੇ ਲਾਠੀ ਚਾਰਜ ਹੋਇਆ ਇਹਨਾਂ ਤੇ ਟੈਂਟ ਪੱਟੇ ਇਹਨਾਂ ਦੀ ਹਮਾਇਤ ਲਈ ਜਥੇਬੰਦੀਆਂ ਨੇ ਆਗੋਂ ਨੂੰ ਫੜ ਕੇ ਜੇਲ੍ਹ ਸੁੜਤਾ ਤੇ ਹੁਣ ਛਰਤਾ ਲਈ ਜਾ ਰਹੀ ਹੈ ਕਿ 71 ਬੰਦਿਆਂ ਦੇ ਵਿੱਚੋਂ ਇੱਕ ਬੰਦੇ ਨੂੰ ਛੱਡ ਕੇ ਬਾਕੀਆਂ ਨੂੰ ਲੈ ਸਕਦੇ ਇੱਕ ਕੌਣ ਹੈ ਜਿਹੜਾ ਇਸ ਘੋਲ ਦੀ ਅਗਵਾਈ ਕਰੇ ਹੁਣ ਜੇ ਕਹੇ ਕੋਈ ਕਿ ਤੁਹਾਡਾ ਆਹ ਲੀਡਰ ਹੈ ਮੁੰਡਾ ਇਹਨੇ ਆ ਸਟੇਜ ਚਲਾਈ ਆ ਇਨੂੰ ਸਜ਼ਾ ਸੁਣਨ ਸਾਰਿਆਂ ਨੂੰ ਬੜੀ ਇਹਨੂੰ ਛੱਡ ਕੇ ਘਰ ਨੂੰ ਵਗ ਜੋਂਗੇ ਤੁਸੀਂ ਇਹ ਕਹਿਦਾ ਪੰਜਾਬ ਦਾ ਅਧਿਆਸੀ ਇਸ ਕਰਕੇ ਸਾਡੀ ਪ੍ਰਸਤ ਇਹ ਗੱਲ ਨਹੀਂ ਕਹਿੰਦੀ ਤੁਸੀਂ ਸਾਨੂੰ ਇਹ ਸਜ਼ਾ ਦੇ ਰਹੇ ਹੋ ਕਿ ਇਹਨੇ ਕੋਲ ਚੱਕਿਆ ਚਾਹੀਦਾ ਤਾਂ ਇਹ ਸੀ ਕਿ ਇਹਨੂੰ ਸਨਮਾਨ ਕੀਤਾ ਜਾਂਦਾ ਵੀ ਜਿਹੜਾ ਭ੍ਰਿਸ਼ਟਾਚਾਰ ਵਾਲਾ ਮੁੰਡਾ ਸਾਤੋਂ ਨਹੀਂ ਫੜਿਆ ਗਿਆ ਤੇ ਸਾਨੂੰ ਨੰਗਾ ਕਰਕੇ ਦਿੱਤਾ ਲੈ ਵੀ ਸੰਦੀਪ ਚਾ ਤੈਨੂੰ ਪ੍ਰਮੋਟ ਕੀਤਾ ਤੂੰ ਪ੍ਰਿੰਸੀਪਲ ਹੈ ਸਕੂਲ ਕਰਨਾ ਤਾਂ ਇਹ ਚਾਹੀਦਾ ਤੁਸੀਂ ਸਜ਼ਾ ਦਿੰਦੇ ਹੋ ਸਾਡੀ ਤਾਂ ਕਲਮੀ ਆ ਇਹ ਤੁਸੀਂ ਇਹਨੂੰ ਮਿੱਟੀ ਚ ਰੋਣਾ ਚਾਹਦੇ ਹੋ ਜਿੱਥੇ ਤਾਂ ਕੇਸ ਵਾਲਾ ਵੀ ਰੌਲਾ ਟੀਚਰਾਂ ਦਾ ਰੌਲਾ ਸਕੂਲ ਦਾ ਰੌਲਾ ਵਿਦਿਆਰਥੀਆਂ ਦਾ ਕਿਸਾਨ ਜੱਥੇਬੰਦੀ ਤੇ ਕੀ ਕਰਨਾ ਹੈ ਅੱਜ ਕਿਸਾਨ ਜੱਥੇਬੰਦੀ ਕੱਲੀ ਨਹੀਂ ਆਈ ਅਸੀਂ ਸਾਰੀਆਂ ਕਿਸਾਨ ਜੱਥੇਬੰਦੀਆਂ ਸਾਡਾ ਇਹ ਲੈਣ ਹੈ ਕਿ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਨੇ ਨਾ ਮਜ਼ਦੂਰਾਂ ਨੂੰ ਬਖਸ਼ਣਾ ਨਾ ਅਧਿਆਪਕਾਂ ਨੂੰ ਬਖਸ਼ਣਾ ਨਾ ਵਿਦਿਆਰਥੀਆਂ ਨੂੰ ਬਖਸ਼ਣਾ ਨਾ ਖੇਤ ਮਜ਼ਦੂਰਾਂ ਨੂੰ ਬਖਸ਼ਣਾ ਨਾ ਇਸ ਪਰਚੂਨ ਖੇਤਰ ਨੂੰ ਨਾ ਛੋਟੀ ਸੰਗਤ ਨੂੰ ਨਾ ਟਰਾਂਸਪੋਰਟ ਨੂੰ ਇਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਜਿੰਨਾਂ ਚਿਰ ਅਸੀਂ ਸਾਰੇ ਇਕੱਠੇ ਨਹੀਂ ਹੁੰਦੇ ਉਹਨਾਂ ਚ ਨਹੀਂ ਸਰਕਾਰ ਨਾਲ ਬੇਮੀਚੀ ਟੱਕਰ ਦੇ ਵਿੱਚ ਖੜਿਆ ਨਹੀਂ ਫਿਰ ਅਸੀਂ ਕਿਉਂ ਨਾ ਭਾਈ ਇਹਨਾਂ ਦੀ ਮਦਦ ਤੇ ਆਈਏ ਇਹ ਬੱਚੇ ਕੀ ਦੇ ਨੇ ਇਹ ਸਕੂਲ ਕੀ ਦੇ ਜੇ ਗੰਦ ਫਲਾਇਆ ਜਾ ਰਿਹਾ ਕਿੱਥੇ ਫਲਾਇਆ ਜਾ ਰਿਹਾ ਚਾਹੋ ਕਿ ਪਿੰਡ ਕੋਈ ਦੂਸਰਾ ਦੇਸ਼ ਨਹੀਂ ਹੈ ਸਾਡਾ ਬਠਿੰਡੇ ਦਾ ਇੱਕ ਅਵਦਾ ਸਾਡਾ ਪਿੰਡ ਹੈ ਉਹਦੇ ਵਿੱਚ ਪੜਨ ਵਾਲੇ ਬੱਚੇ ਸਾਡੇ ਪਿੰਡੂ ਬੱਚੇ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਆ ਅਸੀਂ ਕਿਉਂ ਨਾ ਪੜੀਏ ਇਸ ਕਰਕੇ ਭਰਾਵੋ ਇਹ ਸਾਡੀ ਸਾਂਝ ਹੈ ਤੇ ਅਸੀਂ ਖਬਰਦਾਰ ਕਰਨਾ ਚਾਹੁੰਦੇ ਆ ਸਰਕਾਰ ਨੂੰ ਕਿ ਜਾਂ ਜਿਹੜਾ ਤੁਸੀਂ ਫੈਸਲਾ ਕਰਕੇ ਆਏ ਸੀ ਕਿ 12 ਤਰੀਕ ਦੀ ਗੱਲ ਹੈ ਸ਼ਾਇਦ ਇਹ ਕਿ 22 ਤਰੀਕ ਤੱਕ ਆ ਸਾਰੇ ਦੇ ਸਾਰੇ ਇਤਿਹਾਸ ਐਸਡੀਐਮ ਨੇ ਚਾਹੋ ਕੇ ਸਕੂਲ ਦੇ ਵਿੱਚ ਖੜਕੇ ਬੋਲਿਆ ਸੀ ਕਿ ਸਾਰੇ ਦੇ ਸਾਰੇ ਇੰਟਰ ਕੀਤੇ ਜਾਣਗੇ ਤੇ ਉਹਨਾਂ ਦੇ ਉੱਤੇ ਜਿਹੜੇ ਇਹ ਸਕੂਲ ਦੇ ਮਾਲਕ ਨੇ ਜਿਨ੍ਹਾਂ ਨੇ ਇਹ ਚਾਅ ਕੀਤਾ ਸਕੂਲ ਕਹਿੰਦੇ ਨੇ ਵੀ ਛੱਡਤਾ ਉਹਨਾਂ ਕੋਲੇ ਪਪਾਲ ਵਾਲਾ ਸਕੂਲ ਆ ਖਬਰ ਮਿਲੀ ਆ ਹੁਣੇ ਵੀ ਉਹਨਾਂ ਨੇ ਪਪਾਲ ਵਾਲਾ ਸਕੂਲ ਵੀ ਛੱਡ ਦਿੱਤਾ ਛੱਡ ਦਿੱਤਾ ਇਹ ਕਹੋ ਵੀ ਖੋਲਿਆ ਤੇ ਉਦੋਂ ਤੋਂ ਮਾਨਸਾ ਵਾਲਾ ਜਿਹੜਾ ਸਕੂਲ ਆ ਜਿਹੜਾ ਡੰਮੀ ਭਰਤੀਆਂ ਕਰਦਾ ਡੰਮੀ ਐਡਮਿਸ਼ਨਾਂ ਦਿੰਦਾ ਉਹ ਵੀ ਖੋਣਾ ਚਾਹੀਦਾ ਇਥੇ ਤੱਕ ਬਸ ਨਹੀਂ ਹੋਣੀ ਚਾਹੀਦੀ ਉਹਨਾਂ ਤੇ ਭ੍ਰਿਸ਼ਟਾਚਾਰ ਦਾ ਪਰਚਾ ਦਰਜ ਕਰਕੇ ਅੰਦਰ ਕਰਨਾ ਚਾਹੀਦਾ ਜਿਹੜੇ ਸਾਡੇ ਚਾਰ ਆਂਗੂ ਅੰਦਰ ਬੈਠੇ ਨੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰਨਾ ਸਾਡੀ ਤਾਂ ਇਹ ਮੰਗ ਹੈ ਇਸ ਕਰਕੇ ਭਰਾਵੋ ਸੰਯੁਕਤ ਮੋਰਚੇ ਵਾਲੇ ਸਾਥੀਓ ਤੁਹਾਡੇ ਤੇ ਬਹੁਤ ਜ਼ਿੰਮੇਵਾਰੀ ਵੱਡੀ ਹੈ ਮੈਂ ਇੱਕ ਗੱਲ ਆਊਟ ਆਫ ਅਜੰਡਾ ਕਹਿਣੀ ਚਾਹੁੰਦਾ ਤੁਸੀਂ ਉਹ ਸੰਕਟ ਚੱਲਿਆ ਜਦੋਂ ਸਾਨੂੰ ਆਇ ਕਹਿੰਦੇ ਹੁੰਦੇ ਵੀ ਤੁਸੀਂ ਖਨੌਰੀ ਨਹੀਂ ਜਾਂਦੇ ਤੁਸੀਂ ਬਾਡਰਾ ਤੇ ਨਹੀਂ ਜਾਂਦੇ ਤੁਸੀਂ ਫੰਡ ਖਾ ਕੇ ਢਡ ਪਰ ਲਿਆ ਤੁਸੀਂ ਗਾਲਾਂ ਚੱਲੀਆਂ ਨੇ ਪਰ ਤੁਸੀਂ ਆਪਣੀ ਲੈ ਨਹੀਂ ਛਿੰਗਾਂਤ ਕੀ ਸੀ ਲੈਨ ਕੀ ਸੀ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣਾ ਬਹੁਤ ਵੱਡੀ ਲੜਾਈ ਹੈ ਪ੍ਰਚਾਰ ਦੇ ਤੌਰ ਤੇ ਅਚਲ ਕੀਤਾ ਜਾ ਸਕਦਾ ਮੋਰਚਾ ਲਾਇਆ ਜਾਸ ਇਹਨੂੰ ਜਿੱਤ ਤੱਕ ਅੰਜਾਮ ਦੇਣ ਦਾ ਫੈਸਲਾ ਉਹ ਵੀ ਕਰਾਂਗੇ ਜਦੋਂ ਇਹਦੇ ਨਾਲ ਜੁੜੇ ਭਾਰਤ ਪੱਧਰ ਦੀਆਂ ਸਾਰੀਆਂ ਜਥੇਬੰਦੀਆਂ ਸਿਰ ਚੁੱਕ ਕੇ ਬਰਾਬਰ ਖੜੀਆਂ ਹੋਣਗੀਆਂ ਇਸ ਕਰਕੇ ਅਸੀਂ ਇਸ ਲੜਾਈ ਨੂੰ ਵੱਡੀ ਸਮਝਦੇ ਸੀ ਅਸੀਂ ਨਹੀਂ ਸੀ ਚਾਹੁੰਦੇ ਸੋਡੇ ਕਹਿਣ ਤੋਂ ਬਾਗੂਦ ਵੀ ਅਸੀਂ ਬੰਦ ਗਲੀ ਦੇ ਵਿੱਚ ਆਪਦਾ ਸਿਰ ਫਸਾਉਣਾ ਨਹੀਂ ਚਾਹ। ਠੀਕ ਸਮਝਿਆ। ਫੇਰ ਵੀ ਉਹ ਲੜੇ ਨੇ ਗਲਤ ਕੀ ਹੋਇਆ ਠੀਕ ਹੋਇਆ ਉਹਨਾਂ ਦਾ ਕੰਮ। ਮੈਂ ਨਹੀਂ ਸੁਣਿਆ ਤੁਹਾਨੂੰ ਕਿਸੇ ਨੂੰ ਉਹਨਾਂ ਤੇ ਟਿੱਪਣੀ ਕਰਦੇ ਨੂੰ। ਤੇ ਮੇਰੀ ਬੇਨਤੀ ਹੈ ਕਿ ਤੁਸੀਂ ਟਿੱਪਣੀ ਕਰਿਓ ਵੀ ਨਾ। ਕਿਉਂਕਿ ਅਸੀਂ ਚਾਹੁੰਦੇ ਆ ਕਿ ਕਿਸਾਨਾਂ ਦੀ ਕੈਦਰ ਦੀ ਏਕਤਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ ਹੁਣੇ-ਹੁਣੇ ਮੈਨੂੰ ਅੰਬਰਸਰ ਤੋਂ ਜਾਣਕਾਰੀ ਮਿਲੀ ਹੈ ਕਿ ਕੱਲ ਅੰਬਰਸਰ ਜ਼ਿਲ੍ਹੇ ਦੇ ਵਿੱਚ ਦੱਲੇਵਾਲ ਦੇ ਬੰਦਿਆਂ ਨੂੰ ਕਿਸੇ ਕਾਰਨ ਜੇ ਠਾਣੇ 'ਚ ਬੰਦ ਕਰਤਾ ਉਹਨਾਂ ਦੀਆਂ ਟਰਾਲੀਆਂ ਨੂੰ ਵੀ ਬੰਦ ਕਰਤਾ ਐਦਣੋਂ ਸਾਥੀਆਂ ਨੇ ਪੁੱਛਿਆ ਵੀ ਉਹ ਮਦਦ ਹੀ ਮੰਗ ਕਰਦੇ ਨੇ ਆਪਾਂ ਨੇ ਕਿਹਾ ਵੀ ਜਿੱਿੱਦੀ ਸਤੋ ਹੋ ਸਕਦੀ ਹੈ ਉਹਨੀ ਕਰੋ ਬਾਤ ਖੁਸ਼ੀ ਦੀ ਗੱਲ ਹੈ ਵੀ ਉਹ ਸਾਥੀ ਇਕੱਠੇ ਹੋਏ ਤੇ ਉਹਨਾਂ ਨੇ ਠਾਣੇ ਬੁਰੇ ਧਰਨਾ ਮਾਰਿਆ ਤੇ ਉਹ ਸਾਰੇ ਸਾਥੀਆਂ ਨੂੰ ਛਡਾ ਲਿਆ ਭਾਵੇਂ ਕੋਈ ਡੱਲਿਆ ਦੀ ਜਥੇਬੰਦੀ ਚ ਹੈ ਭਾਵੇਂ ਕੋਈ ਕਿਸੇ ਹੋਰ ਜਥੇਬੰਦੀ ਚ ਹੈ ਜੇ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਆਉਂਦੇ ਨੇ ਤੇ ਉਹਦੇ ਸਰਕਾਰ ਦਾ ਜ਼ਬਰ ਹੁੰਦਾ ਅਸੀਂ ਉਹਦੀ ਡਟਣੀ ਹਮਾਇਤ ਕਰਾਂਗੇ ਜ਼ਮੀਨਾਂ ਕਿਸੇ ਦੀਆਂ ਵੀ ਨੱਪੀਆਂ ਜਾਣ ਚਾਹੇ ਉਹਨਾਂ ਦੀ ਵੀ ਨਪੀਆਂ ਜਾਣ ਜਿਹੜੇ ਸਾਨੂੰ ਗਾਲ੍ਹਾਂ ਕੱਢਦੇ ਨੇ ਇਹ ਬੀਜੇਪੀ ਦੀ ਪਾਲਸੀ ਹੈ ਐਸ بڑے ਬੀਜੇਪੀ ਦੇ ਭਗਮੰਤਮਨ ਸਰਕਾਰ ਇੱਕ ਨੀਤੀ ਤੇ ਚੱਲਦੇ ਨੇ ਛੋੜੇ ਵਾਸਤੇ ਇੱਕ ਬਹੁਤ ਸੰਭਲ ਕੇ ਚੱਲਣ ਦਾ ਮੌਕਾ ਹੈ ਤੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਜੋ ਦਾ ਮੌਕਾ ਹੈ ਡਰ ਦਾ ਮੌਕਾ ਨਹੀਂ ਰੋਟੀ ਬਚਾਉਣੀ ਹੈ ਤਾਂ ਕੁੱਤਿਆਂ ਤੋਂ ਸਿੱਖ ਲਓ ਬਈ ਕੁੱਤਾ ਵੀ ਆਪਣੀ ਪਾਈ ਹੋਈ ਰੋਟੀ ਨਹੀਂ ਚੱਕਣ ਦਿੰਦਾ ਛੋਡੀ ਥਾਲੀ ਦੇ ਵਿੱਚੋਂ ਰੋਟੀ ਚੱਕਣ ਵਾਸਤੇ ਸਰਕਾਰ ਫੈਸਲਾ ਕਰ ਚੁੱਕੀ ਐ ਜਨੂਹੇ ਦੇ ਵਾਸਤੇ ਸੰਘਰਸ਼ ਕਰਨਾ ਪੈਣਾ ਇਹੀ ਇੱਕ ਰਸਤਾ ਹੈ ਇਹੀ ਇੱਕ ਤਰੀਕਾ ਹੈ ਤੇ ਇਹੀ ਇੱਕ ਵਸੀਲਾ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ